ਠੰਡ ਵੀ ਬਹੁਤ ਆ ਅੱਜ, ਧੁੰਦ ਵੀ ਬਹੁਤ ਪਈ ਆ। ਘਰ ਦੇ ਕਹਿੰਦੇ ਨਾਨਕੀ ਚੱਲ ਨਾਲ ਸਾਡੇ, ਤੇ ਸਾਲਾ ਨਹਾਉਣ ਨੂੰ ਜੀਅ ਨਹੀਂ ਕਰਦਾ, ਗੱਡੀ ਵੀ ਧੋਣੀ ਪੈਣੀ ਆ। ਕਿਹੜਾ ਇੱਕ ਜੱਬ ਬਾਹਲੀ ਧੋਣ ਦਾ ਨੁਕਸਾਨ ਹੀ ਆ ਬਈ ਗੱਡੀ, ਕੋਈ ਫਾਇਦਾ ਨਹੀਂ। ਇਹ ਤੇ ਗਿੱਲਾ ਕੱਪੜਾ ਮਾਰਦੇ, ਕਿਉਂਕਿ ਜਿੱਥੇ ਖੜ੍ਹ ਜਾਂਦਾ ਪਾਣੀ ਉੱਥੇ ਜੰਗਾਲ ਤਾਂ ਪੈਣੀ ਪੈਣੀ ਆ। ਹੁਣ ਆਪਾਂ ਲੱਗਦੇ ਹਾਂ ਗੱਡੀ ਧੋਣ। ਲੈ ਬਈ, ਇੱਥੇ ਆਪਣੀ ਗੱਡੀ ਧੋਤੀ ਗਈ। ਉੱਪਰ ਤੇ ਦੋ ਵਜੇ ਡਾਕਟਰ ਨੇ ਉੱਠ ਖੜ੍ਹਨਾ ਤੇ ਸਾਢੇ ਬਾਰਾਂ ਹੋਏ ਪਏ ਆ। ਰੈਡੀ ਹੋ ਗਏ ਆਪਾਂ ਤੇ ਹੁਣ ਚੱਲੇ ਆ ਘਰੋਂ। ਬਾਰੀ ਖੁੱਲ੍ਹੀ ਹੈ ਸਾਲੇ। ਧੁੰਦ ਕਿੰਨੀ ਪੈ ਗਈ ਅੱਜ ਹਨਾ?
ਹੋਰ ਧੁੰਦ ਨੇ ਫਿਰ ਪੈਣਾ ਹੀ ਆ, ਹੁਣ ਧੁੰਦ ਦਾ ਟਾਈਮ ਆ।
ਧੁੰਦ ਨੇ ਤਾਂ ਪੈਣਾ, ਇਹ ਇਹਨੇ ਤਾਂ ਪੈਣਾ। ਚੱਲ ਤੇ ਆਪਾਂ ਤਾਂ ਟਾਈਮ ਨਾਲ ਤੁਰ ਪੈਂਦੇ, ਮੁੜਨਾ ਵੀ ਆ।
ਤਾਂ ਪਸ਼ੂ ਪਸ਼ੂ ਬਸ ਨੂੰ ਤਾਂ ਬੰਦ ਹੀ ਕਰ ਦਿੰਦਾ, ਉਹ ਵੀ ਵਿੱਚ ਰੱਖਿਆ ਉਹਨਾਂ ਨਾਲ ਹੋ ਗਿਆ।
ਬਰਗਾੜੀ ਬਰਗਾੜੀ ਆ ਕੇ ਬਾਈ ਲੈਣਾ ਤਾਂ ਨੀਗਾ।
ਨਾ ਚੱਲ ਤੂੰ।
ਆਸ਼ੇ ਜਿਹੇ ਵਾਲਾ ਵੀ ਰੋਕਦਾ ਨਹੀਂ ਆਏ ਨਹੀਂ, ਮੈਂ ਮੈਂ ਇੱਕ ਮਿੰਟ ਰੁਕ ਜਾਂ ਸਕਿੰਟ। ਇੱਥੇ ਕੰਮ ਰਿਸਕੀ ਵਾਲਾ ਹੁੰਦਾ ਬਾਈ। ਰੋਕ ਲਾ ਬਾਬਾ, ਇੱਧਰ ਵੀ ਵੇਖ ਲਾ। ਗੱਡੀ ਆਉਂਦੀ ਹੈ, ਬੜੀ ਆਉਂਦੀ ਹੈ ਤੇਜ਼। ਚੱਕਾਂ ਦਾ ਵੇੜ ਸਾਨੂੰ ਆਵੇ ਦਰਦ। ਅੱਜ ਐਤਵਾਰ ਆ ਨਾ?
ਸੋਮਵਾਰ।
ਸੋਮਵਾਰ ਆ ਨਾ?
ਕਿਉਂ?
ਅੱਜ ਮੰਡੀ ਲੱਗਦੀ ਹੁੰਦੀ ਆ।
ਕਿੱਥੇ?
ਇੱਥੇ ਆਪਣੇ
ਕਾਹਦੀ?
ਕੋਟ ਹੀ ਟਰੈਕਟਰਾਂ ਦੀ ਸ਼ਾਇਦ ਸੋਮਵਾਰ ਹੀ ਲੱਗਦੀ ਹੁੰਦੀ।
ਕਿਵੇਂ ਸੀ?
ਊਂ ਵੈਸੇ ਬਹੁਤ ਦੱਸਦਾ ਤੈਨੂੰ।
ਸਹੀ ਚੱਲ ਇਸ ਕਰਕੇ ਧਿਆਨ ਰੱਖਣਾ।
ਇੰਨਾ ਕੁ ਬੜਾ ਔਖਾ ਕੱਢਣਾ ਨਾ ਤਾਂ ਠੀਕ ਹੈ।
ਬਸ ਤੋਂ ਐਂ ਤੁਰੇ ਗਏ ਰਹਿੰਦੇ ਇੱਥੋਂ ਪਛਾ ਕੇ ਲੰਘ ਜਾਣਾ ਪੁਲ ਤੱਕ ਜਾਵਾਂ ਗਾਂਹ।
ਹੁਣ ਕਿਹਾ ਬਈ ਪੰਦਰਾਂ ਦਿਨਾਂ ਦੀ ਦੇ ਦੇ ਦਵਾਈ, ਸਾਥੋਂ ਦਸ ਦਿਨ ਤਾਂ ਆਏ ਰਹਿੰਦੇ ਆ।
ਬਸ
ਪਰ ਉਹ ਦਵਾਈ ਚੇਂਜ ਕਰਕੇ ਦਿੰਦੇ ਥੋੜ੍ਹਾ ਨਾ।
ਉਹ ਜੇ ਦਿੱਤੀ ਸੀ ਨਾ ਤਾਂ ਦਿੱਤੀ, ਤਾਂ ਹੀ ਫਿਰ ਆਖੀ ਦੇਣੀ ਨਹੀਂ। ਹੁਣ ਤਾਂ ਦਸਾਂ ਦਿਨਾਂ ਦੀ ਆਦਾ ਸੀਗਾ, ਮਹੀਨਾ ਹੀ ਅਸੀਂ ਖਾਣੀ ਹੈ।
ਉਹ ਨਹੀਂ ਜਾਣੀ ਕਿ ਦੋ ਵਾਰੀ ਜਾਏ ਤੇ ਇੱਕ ਤੀਜੀ ਵਾਰ ਚੱਲੇ ਆ, ਤੇ ਇਹ ਤੋਂ ਬਾਅਦ ਵੀ ਜਾਣਾ ਪੈਣਾ ਕਿ ਨਹੀਂ?
ਉਹਨੇ ਬਦਲੀ ਹੈ ਦਵਾਈ। ਨਹੀਂ, ਮਹੀਨਾ ਹੀ ਆਖਿਆ,
ਜੇ ਲੋੜ ਪਈ ਤਾਂ ਹਨਾ ਪੰਜਾਬ ਦੇ।
ਮਹੀਨਾ ਹੀ ਆਖਿਆ ਸੀ। ਪਹਿਲਾਂ ਹੋਰ ਸੀ ਦਵਾਈ, ਫਿਰ ਹੋਰ ਦਿੱਤੀ, ਬਦਲੀ ਹੈ ਨਾ। ਟੀਕੇ ਵੀ ਲਾਏ ਵੇਲੇ ਦੋ। ਡਾਕਟਰ ਦਾ ਵੀ ਆਰਾਮ ਆ ਗਿਆ।
ਹੁਣ ਫਰਕ ਪੂਰਾ ਪੈ ਗਿਆ।
ਆਹ ਲੱਤ ਹੀ ਤੇ ਮਾੜੀ ਮੋਟੀ ਜਿਹੀ ਦੁਖਦੀ
ਲੜਾਈ ਜੰਨਾ ਭੈਣ ਚੋਦਾ।
ਜਮਾਂ ਐ ਨੰਗਾਈ ਕੋਲ ਦੀ, ਫਿਰ ਐਂ ਤੇਜ਼ ਕਰ ਲਈ ਲੰਘਾ ਕੇ।
ਆ ਆ ਗਿਆ ਸਰਾਏ ਨਾਗ ਬਾਈ, ਜਿੱਥੋਂ ਅਸੀਂ ਦਵਾਈ ਲੈਣੀ ਹੈ। ਗਿੱਟੇ ਗੋਡ ਹੋ ਗਏ ਸੀ ਕੰਮ, ਲਾਈਟਾਂ ਚੱਲਦੀਆਂ ਰਹਿ ਗਈਆਂ ਸੀ। ਬਾਈ ਦੱਸ ਕੇ ਗਿਆ, ਧੁੰਦ ਕਰਕੇ ਚਲਾਈਆਂ ਸੀਗੀਆਂ, ਧੱਕਾ ਲਵਾਉਣਾ ਪੈਣਾ ਸੀ। ਜਿਹਦੇ ਵੀ ਗੋਡੇ ਦੁਖਦੇ ਆ, ਜੋੜ ਦੁਖਦੇ ਆ, ਬਹੁਤ ਵਧੀਆ ਡਾਕਟਰ ਹੈ। ਆ ਵੀ ਆ ਬਾਈ ਦਾ ਨੰਬਰ ਆ, ਸਰਾਏ ਨਾਗਾ ਇਹ ਡਾਕਟਰ। ਟਾਈਮ ਵੀ ਲਿਖਿਆ ਵਾ ਅੱਠ ਵਜੇ ਤੋਂ ਸਾਢੇ ਸੱਤ ਵਜੇ ਤੱਕ। ਫੀਸ ਵੀ ਬਹੁਤ ਘੱਟ ਲੈਂਦਾ ਹੈਗਾ, ਬਹੁਤ ਵਧੀਆ ਡਾਕਟਰ। ਮੇਰੀ ਮਾਤਾ ਤੋਂ ਤੁਰਿਆ ਨਹੀਂ ਜਾਂਦਾ ਹੁੰਦਾ ਸੀ ਬਾਈ, ਜਮਾਂ ਗੋਡੇ ਤੋਂ ਇੰਨੀ ਉਹ ਪਰੇਸ਼ਾਨ ਸੀਗੀ। ਸਿਰਫ ਦੋ ਵਾਰੀ ਆਏ ਹਾਂ ਅਸੀਂ, ਹੁਣ ਤੀਜੀ ਵਾਰ ਆਏ ਹਾਂ, ਪੂਰਾ ਨੱਬੇ ਪਰਸੈਂਟ ਫਰਕ ਪੈ ਗਿਆ। ਆ ਤੁਹਾਨੂੰ ਦਿਖਾਉਣੇ ਆ, ਬਹੁਤ ਮਰੀਜ਼ ਆਉਂਦੇ ਆ ਡਾਕਟਰ ਦੇ, ਬਹੁਤ ਵਧੀਆ ਡਾਕਟਰ ਆ, ਕੂਪਨ ਦਿੰਦਾ ਇਹ ਡਾਕਟਰ। ਵਾਰੀ ਸਿਰ ਆਉਂਦੀ ਹੈ ਸਾਰਿਆਂ ਦੀ ਵਾਰੀ, ਆਏ ਨਹੀਂ ਕੋਈ ਪਹਿਲਾਂ।
ਸੀਗਾ ਉਮਰ ਗੱਡੀ
ਆ ਇੰਨਾ ਗੱਡ ਖਾਨਾ ਖੜਾ ਇੱਥੇ, ਛੱਤੀ ਜਣੇ ਆ ਅੰਦਰ, ਵੇਖ ਲਾ।
ਆ, ਸਾਰੀਆਂ ਗੱਡੀਆਂ ਇੱਥੇ ਖੜੀਆਂ,
ਛੱਤੀ ਆ ਤੇ ਤੇਰ੍ਹਵਾਂ ਨੰਬਰ ਚੱਲੀ ਜਾਂਦਾ।
ਉਹ ਉੱਥੇ ਤਾਈਂ ਗੱਡੀਆਂ ਖੜੀਆਂ ਸਾਰੀਆਂ।
ਤੇਰਾਂ ਤੇ ਆਪਣੀ ਵਾਰੀ ਤਾਂ ਬਹੁਤ ਲੇਟ ਆਉਣੀ ਸੀਗੀ।
ਹੋਰ।
ਜਦੋਂ ਪਹਿਲਾਂ ਆਇਆ ਨਾ, ਉਦੋਂ ਕੰਮ ਬਹੁਤ ਲੋਟ ਆ ਗਿਆ ਨਾ। ਉਦੋਂ ਨੰਬਰ
ਉਹਦੇ ਤਾਂ ਸਾਰੇ ਸੀ ਮੂਹਰੇ ਥੋੜੇ ਨੰਬਰ।
ਨੰਬਰ ਸਿਰਫ ਉਦੋਂ ਆਪਾਂ ਨੂੰ ਤੇਰ੍ਹਵਾਂ ਨੰਬਰ ਮਿਲ ਗਿਆ ਸੀ।
ਹਾਂ, ਅੱਜ ਤਾਂ ਫਿਰ ਬਾਹਲੇ ਆ ਗਏ ਮੂਹਰੇ।
ਆਇਆ ਨਾ ਸੋਮਵਾਰ, ਅੱਜ ਛੁੱਟੀ ਹੁੰਦੀ ਆ ਦੋ ਦਿਨ, ਘੱਟ ਟਾਈਮ ਰਹਿੰਦਾ ਇਹ।
ਹੂੰ।
ਸੋਮਵਾਰ ਕਰਕੇ ਹਰੇਕ ਕਿਤੇ ਭੀੜ ਹੁੰਦੀ ਆ,
ਅੱਜ ਤਾਂ ਕੀ ਲੱਗ
ਕਿਉਂਕਿ ਛੁੱਟੀਆਂ ਆ ਜਾਂਦੀਆਂ ਵਿੱਚ ਦੋ। ਜਿਹਨੇ ਵੀ ਕੰਮ ਕਰਾਉਣਾ ਹੁੰਦਾ ਫਿਰ ਸੋਮਵਾਰ ਤੇ ਪੈ ਜਾਂਦਾ ਸਾਰਾ ਕੰਮ। ਹੋਰ ਦਿਨ ਭੀੜ ਘੱਟ ਹੁੰਦੀ ਆ ਹਰੇਕ ਕਿਤੇ। ਬੱਕਰੀ ਲੈਣੀ ਆ, ਛੋਰ ਜਿਹਾ ਖੜੇ ਪੈ ਗਿਆ ਬੱਕਰੀਆਂ ਨੂੰ ਵੇਖ ਕੇ।
ਆ ਬੱਤਰੀ ਲੈਣੀ ਆ। ਸਹੀ ਨਹੀਂ ਬੋਲਦਾ ਨਾ।
ਹਾਂ, ਥੋੜਾ ਜਿਹਾ ਹੈਗਾ।
ਬੱਤਰੀ ਲੈਣੀ, ਹਜੇ ਬੁੜੀਆਂ ਪਾਣੀ ਲਈ ਜਾਂਦੀਆਂ। ਇੱਥੇ ਆ ਹੁੰਦਾ ਸੀ ਨਲਕਾ ਇੱਥੇ ਜੀ ਹੁਣ।
ਆ ਆ ਗਏ ਬਈ ਮੇਰੇ ਨਾਨਕੇ ਪਿੰਡ।
ਤੇ ਉਹ ਫਿਰ ਮੈਂ ਕੋਣੇ ਉਹ ਤਾਂ ਆਪਾਂ ਕਹਿ ਦਿੰਦੇ, ਪਰ ਮਰੀਜ਼ ਬਾਹਲੇ ਸੀ, ਐਂ ਲੈਣ ਦੇਣੀ ਨਹੀਂ ਸੀ ਦਵਾਈ ਹਨਾ।
ਇਹ ਉਦੋਂ ਛੋਟੇ ਛੋਟੇ ਹੁੰਦੇ ਸੀਗੇ, ਉਦੋਂ ਮੋ ਉਦੋਂ ਮੋਟਰਸਾਈਕਲ ਵੀ ਨਹੀਂ ਹੁੰਦਾ ਸੀ ਕੋਲੇ, ਤੇ ਮਾਤਾ ਸਾਨੂੰ ਬੱਸ ਤੇ ਲੈ ਕੇ ਆਇਆ ਕਰੇ
ਐਂ ਦਿੰਦੇ ਨਹੀਂ ਦਵਾਈ ਹਨਾ। ਕਿਹਦੇ ਨਾਲ ਗੱਲਾਂ ਕਰਦੇ?
ਵੀ। ਉਦੋਂ ਬਾਹਲਾ ਚਾਅ ਹੁੰਦਾ ਸੀ ਨਾਨਕੀ ਆਉਣ ਦਾ, ਵੀ ਨਾਨਕੀ ਜਾਣਾ, ਨਾਨਕੀ ਜਾਣਾ, ਨਾਨਕੀ। ਅੱਜ ਕੱਲ੍ਹ ਵੇਖ ਲਓ, ਜਿਵੇਂ ਜਿਵੇਂ ਵੱਡੇ ਹੋ ਗਏ, ਸਾਰਿਆਂ ਨਾਲੋਂ ਵੱਧ ਚਾਅ ਹੁੰਦਾ ਸੀ।
ਹੂੰ, ਆਵੇ ਕਰਤੇ
ਵਲੋਗਰ ਖੜਾ, ਕਿਵੇਂ ਆ? ਪਤਾ ਨੀ ਕੀ ਕਰਾਈ ਜਾਂਦਾ। ਇਹ ਸੀਗਾ ਮੇਰੇ ਮਾਮੇ ਦਾ ਮੁੰਡਾ। ਉਦੋਂ ਤਾਂ ਬਾਹਲਾ ਚਾਅ ਹੁੰਦਾ ਸੀ, ਮੈਂ ਰਹਿ ਪੈਣਾ ਇੱਥੇ ਤੇ ਜਾਣਾ ਹੀ ਨਾ, ਧੱਕੇ ਨਾਲ ਲੈ ਕੇ ਜਾਇਆ ਕਰਦੇ ਸੀ।
ਆਵੇ ਪੁਰਾਣਾ ਘਰ ਇੱਥੇ
ਤੇ ਇੱਥੇ ਹੁੰਦਾ ਸੀ ਵਾੜਾ ਜਿਹਾ ਇੱਥੇ।
ਘਰ ਹੈ ਇੱਥੇ।
ਹਾਂ, ਹੁਣ ਤਾਂ ਘਰ ਬਣ ਗਿਆ। ਇੱਥੇ ਕ੍ਰਿਕਟ ਖੇਡਦੇ ਹੁੰਦੇ ਤੇ
ਘਰ ਉਹਨਾਂ ਦੇ ਇੱਥੇ ਹੀ ਹੁੰਦੇ ਸੀ ਤੇਰੇ ਮਾਮੇ ਦਾ। ਆਹ ਘਰ
ਹਾਂ, ਆ ਇੱਥੇ ਹੁੰਦੇ ਘਰ ਪੁਰਾਣਾ ਮਾਮੇ ਕਾ।
ਇਹਨਾਂ ਦਾ ਹੋਰ
ਇਹ ਫਿਰ ਹੋਰ ਕਿਸੇ ਨੇ ਲੈ ਲਿਆ ਥਾਂ ਜਦੋਂ ਆਉਂਦੇ ਹੁੰਦੇ ਸੀ।
ਜਾ ਕੇ ਖੇਤਾਂ 'ਚ
ਹੁਣ ਉਹਨਾਂ ਨੇ ਖੇਤਾਂ 'ਚ ਪਾ ਲਈ ਕੋਠੀ।
ਸਾਰੇ ਖੁੱਲ੍ਹਾ ਹੁੰਦਾ।
ਇੱਥੇ ਸ਼ੁਰੂ ਹੋ ਗਏ ਬਈ ਮੇਰੇ ਮਾਮੇ ਦੇ ਘਰ। ਖੇਤਾਂ 'ਚ ਇੱਕ ਗੱਲ ਨਿਆਰਾ ਵੀ ਹੈ, ਵਧੀਆ ਸ਼ਾਂਤੀ ਹੈ ਨਾ ਪਾਸੇ ਆਪਦਾ।
ਤੇ ਮੈਂ ਬਾਹਰ ਕੱਢ ਕੇ
ਆ ਆ ਗਿਆ ਬਾਹਰ ਹੀ ਨਿਕਲ, ਆਹੀ ਬਾਹਰ ਖੁੱਲ੍ਹਾ ਹੁੰਦਾ ਜਦੋਂ ਵੀ ਹੁੰਦੇ ਆਪਾਂ।
ਖੁੱਲ ਜੂਗਾ ਕਿ ਨਹੀਂ ਖੁੱਲਦਾ?
ਇੱਕ ਮਿੰਟ ਬੈਕ ਕਰਨੀ ਪੈ ਲੰਘ ਜੂਗੀ ਕੋਈ ਨਾ। ਉਹ ਮੋਟਰ ਤੇ ਵੀ ਬਹੁਤ ਜਾਂਦੇ ਹੁੰਦੇ ਨਹਾਉਣ।
ਹੂੰ, ਇੱਧਰ ਵੇਖ ਲਈ। ਹੂੰ, ਪਤਾ ਨਹੀਂ ਬੇਬੇ ਅੰਦਰ ਕਿ ਬਾਹਰ। ਧੁੱਪੇ ਨਹੀਂ ਰੱਖ।
ਨਾਨਕੇ ਪਿੰਡ ਸਾਡੇ ਦੋ ਮਾਮੇ ਮੇਰੇ, ਇੱਕ ਦੀ ਉੱਧਰ ਕੋਠੀ, ਇੱਕ ਦੀ ਇੱਧਰ।
ਛਾਲਾਂ ਮਾਰਦੀ ਹੁੰਦੀ ਅੱਗੇ ਚੱਕਦੀ ਹੁੰਦੀ, ਰੋਕ ਨੂੰ ਘੱਲਾਂਗੇ। ਮੱਝਾਂ ਦੀ ਬਣਾ ਕੇ ਪਾ ਦੇ।
ਮਾਦ ਕੋਲਾ ਹੀ ਡਰ ਗਿਆ ਵੇਖ ਕੇ।
ਆ ਤਿੰਨ ਝੋਟੀਆਂ ਵੇਚ ਕੇ ਆਪਾਂ ਘੋੜੀਆਂ ਲਿਆਉਣੀਆਂ, ਤਿੰਨ ਆ ਜਾਣਗੀਆਂ।
ਆ ਦੰਦੀ ਦੁੰਦੀ ਤਾਂ ਨਹੀਂ ਵੜਦੀ ਏ?
ਆ ਤਿੰਨੇ ਵੇਚਣੀਆਂ, ਇੱਕ ਦੋ ਤਿੰਨ।
ਉਹ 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 ਵੜਦੀ ਤਾਂ ਨਹੀਂ?
ਹੈਂ?
ਮਣਾ ਉਂਗਲਾਂ ਖਾ ਜੇ ਭੈਣ ਦੇ ਵੀਰ, ਕੱਲਾ ਡੁੱਡ ਜੇ ਰਹਿ ਜੇ।
ਇਧਰ ਆ। ਆ ਤਿੰਨੇ ਝੋਟੀਆਂ ਵੇਚ ਕੇ ਆਪਾਂ ਤਿੰਨ ਘੋੜੀਆਂ ਲਿਆਉਣੀਆਂ।
ਰਾਏ
ਆਹ ਖੜੀਆਂ ਲੱਖ ਲੱਖ ਦੀਆਂ।
ਨਾ ਬਤ। ਹਾਂ ਹਾਂ ਵੇ, ਆ ਖਾ ਲਾ। ਆ ਇਹ ਵੈਲੀ ਵੈਲੀ ਬੁਆਏ ਸਾਡਾ, ਵੈਲੀ ਬੁਆਏ। ਚੈਨਲ ਦਾ ਨਾਂ ਤਾਂ ਦੱਸ ਦੇ ਆਪਦੇ ਯਾਰ, ਐਂ ਕਾਹਤੋਂ ਕਰਦਾ? ਮੇਰੀ ਵੀਡੀਓ ਪਾ ਦੇਣਗੇ, ਫੋਲੋ ਵੀ ਕਰ ਲਓ ਇਹਨੂੰ। ਹੈਂ, ਮੇਰੇ ਬਾਲੇ ਘੱਟ ਆ।
ਮੇਰੇ ਕਿਹੜਾ ਵਾਲੇ।
ਤੇਰੇ ਤਾਂ ਹੈਗੇ ਆ ਦੋ ਤਿੰਨ ਐਮ ਬੀ, ਦੋ ਤਿੰਨ ਮਿਲੀਅਨ ਆ ਤੇਰੇ। ਚੜ ਜਾਣਾ ਉੱਤੇ ਹੁੰਦਾ ਫਿਰ ਕਿ ਨਹੀਂ?
ਇੱਕ ਦੋ ਹੋਰ ਜਾਣਾ।
ਡਿੱਗ ਨਾ ਬਈ, ਸੱਟ ਖਾ ਲੇਗਾ ਕੰਜਰ ਦੇ।
ਹੋਰ ਜਿਹੜਾ ਹਾਂ ਐ ਛੱਡਦੀ ਨਹੀਂ।
ਕਾਠੀ ਪਾ ਕੇ ਚੜਿਆ ਕਰ।
ਨਹੀਂ, ਉਹ ਛੱਡਦੀ ਨਹੀਂ।
ਹੂੰ
ਜਮਾ ਨਹੀਂ ਹਿਲਦੀ। ਭੇਜ ਵੀ ਚੜ ਗਏ ਇੱਥੇ ਤਾਂ। ਭੇਜ ਬਹਿ ਗਈ।
ਆਇਆ ਨਾ ਊਂ ਕਾਠੀ ਤੋਂ ਬਿਨਾ ਫਿਰ ਬੈਠਣਾ ਔਖਾ ਨਾ, ਕਾਠੀ ਨਾਲ ਸੌਖਾ ਹੋ ਜਾਂਦਾ। ਜਿਹਨੂੰ ਤਾਂ ਹੈਗਾ ਹਿਸਾਬ, ਉਹ ਤਾਂ ਐਂ ਬਹਿ ਬੂ ਜਾਂਦੇ। ਹੁਣ ਆਪਣੇ ਵਰਗੇ ਨੇ ਪਹਿਲੀ ਵਾਰ ਬੈਠਣਾ, ਉਹਦਾ ਡੇਗ ਦਿੰਦੀ ਇਹ।
ਨਹੀਂ, ਇਹਨਾਂ ਕੋਲ ਹੁੰਦੀ ਸੀ ਉਹ ਤੇ ਬਿਨਾਂ ਕਾਠੀ ਦੇ ਮੈਨੂੰ।
ਉਹ ਤਾਂ ਨਾ ਮੁੜਨ ਮੁੜਨ ਤੇ ਨਜ਼ਾਰਾ ਟਰੈਕਟਰ ਥਾਂ ਤੇ ਮੁੜ ਜਾਂਦਾ।
ਹਾਂ ਹਾਂ।
ਲੈ ਬਈ, ਚੱਲ ਪਏ ਪਿੰਡ ਨੂੰ ਚੱਲੇ ਪਾਉਣ।
ਮੈਂ ਨਾ ਪੁਲਿਸ ਵਾਲਾ ਕਹਿੰਦਾ ਇੱਥੇ ਗੱਡੀ ਲਗਾਈ ਫਿਰਦੇ ਆ ਤੜਕੇ।
ਹੁਣ ਡਾਕਟਰ ਤੋਂ ਦਵਾਈ। ਕੋਟ ਕਪੂਰਾ ਕੋਟ ਆ ਗਏ ਬਾਈ, ਸਣੀ ਸਣੀ ਦੀ ਦੁਕਾਨ ਆ ਬਾਈ, ਕੋਟ ਫਰੀ ਕੋਟਕਪੂਰੇ।
ਰਾਤ
ਕੋਟਕਪੂਰਾ।
ਏ ਟੂ ਜ਼ੈਡ ਸਮਾਨ ਮਿਲਦਾ, ਉਹ ਵੀ ਬਹੁਤ ਵਧੀਆ ਕੁਆਲਿਟੀ 'ਚ। ਆਹ ਲੈ ਕੇ ਚੱਲੇ ਆਪਾਂ, ਇਹ ਲਾਵਾਂਗੇ ਪਾਚੀ ਤੇ, ਫੇਰ ਵੇਖਦੇ ਹਾਂ ਕਿਵੇਂ ਲੱਗਦਾ। ਠੀਕ ਆ ਬਾਈ, ਸੁੱਚ ਵੀ ਦੇ ਦੇ ਬਾਈ ਬਣੇ ਨਾਲ ਕੋਈ ਛੋਟੀ ਜਿਹੀ ਲਾਉਣ ਨੂੰ।
ਤੇ ਨਹੀਂ ਆਪੇ ਤਿੰਨਾਂ ਪੁਆਇੰਟਾਂ ਲਈ ਪਾਵਰ ਸਾਈਡ।
ਇਹ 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 ਤੋਂ ਛੋਟੀ ਨਹੀਂ ਆਉਂਦੀ ਹੈ ਬਾਈ ਇਹ ਤੋਂ, ਹੈ ਨਾ?
ਛੋਟੇ ਵੀ ਲਾਈਟ ਨਹੀਂ ਹੁੰਦੀ ਹੈਗੀ ਆ।
ਯਾਨੀ ਕਿ ਝਮਕੇ ਜਿਹੇ ਨਹੀਂ ਮਾਰਦੇ।
ਮਾਰੂਗੀ, ਐਡੀ ਕੁ ਹੋਊਗੀ ਲਾਈਟ।
ਹੈਗੀ ਆ, ਦਿਖਾਈ ਬਾਈ।
ਆ ਛੋਟੀ ਲਾਈਟ ਨਹੀਂ, ਪਰ ਅੱਗੇ ਤਾਂ ਇਹੀ ਲੱਗੀ ਹੁੰਦੀ ਆ।
ਕਿਉਂਕਿ ਇਹ ਨਾ ਹਾਂ ਹੁੰਦੀ ਤਾਂ ਇਹੀ ਆ, ਪਰ ਇਹ ਵੱਡੀ ਆ ਥੋੜ੍ਹੀ ਜਿਹੀ, ਮੈਂ ਤਾਂ ਕਹਿੰਦਾ।
ਇਹ ਰੋਸ਼ਨੀ ਲਾਈਟ ਨਹੀਂ ਬਣਨੀ ਹੈਗੀ ਇਹਦੀ ਲਾਈਟ।
ਅੱਜ ਜਗਾਈ ਬਾਈ ਬਣਿਆ ਮਾੜੀ ਜੀ।
ਬੱਤੀ ਸੌ ਕੀ ਆਈ ਸੈਂਡ ਕਰ।
ਟਾਇਰ ਟੂਰ ਰੱਖਣੋਂ ਹਟ ਗਏ ਬਾਈ?
ਹੈਗੇ ਅਭੀ ਬਾਹਰ ਪਏ, ਅੰਦਰ ਪਏ ਆ।
ਬਾਈ ਦੇ ਟਾਇਰ ਵੀ ਮਿਲ ਜਾਂਦੇ ਆ, ਬਹੁਤ ਵਧੀਆ। ਲੈ ਵੀ ਮਿੱਤਰੋ, ਆ ਗਏ ਬਰਗਾੜੀ।
ਪਾਇਆ ਤਾਂ ਨਹੀਂ ਤੇਲ, ਤੇਲ ਤਾਂ ਪਾਇਆ ਨਹੀਂ ਫਿਰ।
ਔਰ ਆ ਪੰਪ ਗਾਂਹ ਤੋਂ ਪਾਉਣੇ ਆ।
ਤੇ ਮੁੜਾਂਗੇ ਕਿੱਧਰ ਦੀ?
ਆਹ ਵੀ ਕੱਟ ਹੈਗਾ ਗਾਂਹ। ਐਂ ਨਹੀਂ ਪਤਾ ਲੱਗਦਾ ਨਾ ਲਾਉਣੀ ਕਿੱਥੇ ਆ ਗੱਡੀ।
ਕਿੰਨੇ ਦਾ ਪਾਉਣਾ? ਪੰਜ ਸੌ ਦਾ।
ਪਾ ਲੈਂਦੇ ਟੈਂਕੀ ਫੁੱਲ ਕਰਾ।
ਉਹ ਵੀ ਬਾਬਿਓ, ਅੱਜ ਦਾ ਬਲੌਗ ਆਪਣਾ ਹੋ ਗਿਆ ਇੱਥੇ ਖਤਮ।
ਬੰਬੀਹਾ।
ਆਪਾਂ ਆ ਗਿਆ ਪਿੰਡ।
ਆਪਾਂ ਕਿੰਨੇ ਵਜੇ ਤੁਰੇ ਸੀਗੇ?
ਭਰਾ ਮੇਰੇ, ਲਾਈਕ ਸ਼ੇਅਰ ਕਰਦਿਆ ਕਰੋ ਪਲੀਜ਼ ਯਾਰ, ਰਿਕਵੈਸਟ ਹੀ ਆ।
ਚਾਰ ਪੰਦਰਾਂ ਤੇ ਨਹੀਂ, ਚਾਰ ਵੱਜ ਕੇ ਦਸ ਮਿੰਟ ਹੋਏ ਆ।
ਇੰਨੇ ਨਾਲ ਹੌਸਲਾ ਜਿਹਾ ਵੱਧ ਜਾਂਦਾ ਜਦੋਂ ਤੁਸੀਂ ਲਾਈਕ ਕਰਦੇ ਆ ਜਾਂ ਸ਼ੇਅਰ ਕਰਦੇ ਆ।
ਚਾਰ ਵੀਹ ਕਿਤੇ ਤਾਂ ਡਾਕਟਰ ਕੋਲ ਪਹੁੰਚ ਗਏ ਸੀ।
Thank you ਸਾਰਿਆਂ ਦਾ। ਆ ਗਿਆ ਆਪਾਂ ਪਿੰਡ ਬੰਬੀਹੇ ਭਾਈ।
ਇਸ ਵੇਲੇ ਬੰਦਾ ਐ ਦਿਨ ਖੜੇ ਮੁੜਿਆ ਹੋਵੇ ਨਾ, ਮੁੜ ਜੂ ਗੱਡ ਖਾਨਾ। ਜਵਾਕਾਂ ਬਿਨਾਂ ਸੁੰਨਾ ਜਿਹਾ ਹੋਇਆ ਪਿਆ ਸਾਰਾ ਕੰਮ, ਫਰੂ ਪਾਈ ਰੱਖਦੇ ਇੱਥੇ ਨਾ।
ਹੂੰ ਬੈਠੇ ਆ ਵਿਚਾਰੇ, ਬਾਹਰ ਆਏ ਤਾਂ ਫਿਰ ਦੱਸੋ।
ਲੈ ਤੇਰੇ ਪਸ਼ੂ ਬਾਹਰ ਆ ਗਏ ਸੀ, ਉਹ ਸਾਰੇ ਵੱਢ ਲਿਆ ਸ਼ੇਰ ਪੱਠੇ।
ਹੋਰ ਉਹਨੇ ਆਖਿਆ ਫਿਰ ਵੱਢ ਲਿਆਉਣ ਪੱਠੇ ਬੀਜਣੇ ਆ।
ਲਓ ਬਾਬਿਓ, ਪਹੁੰਚ ਗਏ ਆਪਾਂ ਆਪਣੇ ਘਰੇ।
ਟਾਈਮ ਹੋ ਗਿਆ ਬਾਈ, ਘੜੀ ਟੁੱਟ ਗਈ ਆਪਣੀ ਯਾਰ, ਥੱਲੇ ਡਿੱਗ ਕੇ।
ਓਕੇ ਬਾਏ। ਤੇ
ਸਾਢੇ ਪੰਜ ਦਾ ਟਾਈਮ ਹੋ ਗਿਆ।
ਲਾਈਕ ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ। ਮਿਲਦੇ ਆ ਅਗਲੇ ਬਲੌਗ।
ਸਾਢੇ ਪੰਜ ਹੋ ਗਏ।
ਹੋਰ ਸਾਢੇ ਪੰਜ ਹੋ ਗਏ, ਸਾਢੇ ਪੰਜ ਹੁਣ ਕੀ ਹੋ ਗਿਆ।
ਚਲੋ ਵਧੀਆ, ਆਪਾਂ ਟਾਈਮ ਨਾਲ ਘਰੇ ਆ।